ਫਰੋਸਪਰ ਪੁਲਿਸ ਨੂੰ ਆਪਰੇਸ਼ਨ ਗੈਂਗਸਟਰ ਤੇ ਵਾਰ ਮੁਹਿੰਮ ਚ ਮਿਲੀ ਵੱਡੀ ਸਫਲਤਾ 6 ਨਜਾਇਜ਼ ਪਿਸਟਲ 7 ਮੈਗਜ਼ੀਨ 15 ਰਾਉਂਡ ਅਤੇ 2 ਖਾਲੀ ਖੋਲ ਕਿਤੇ ਬਰਾਮਦ ਜਿਲ੍ਹਾ ਫਰੀਪੁਰ ਦੇ ਐਸਐਸਪੀ ਸਰਦਾਰ ਭਪਿੰਦਰ ਸਿੰਘ ਸਿੱਧੂ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਿਲ੍ਹਾ ਫਰੀਪੁਰ ਅੰਦਰ ਸਮਾਜ ਵਿਰੋਧੀ ਅਸਰਾਂ ਤੇ ਸ਼ਰਾਬਤੀ ਅਸਰਾਂ 'ਤੇ ਵਾਰਦਾਤਰ ਪੂਰੀ ਤਰ੍ਹਾਂ ਠੱਲ ਪਾ ਲਈ ਆਪਰੇਸ਼ਨ ਗੈਂਗਸਟਰ ਤੇ ਵਾਰ ਮੁਹਿੰਮ ਤਹਿਤ ਪ੍ਰਭਾਵਸ਼ਾਲੀ ਕਾਰਵਾਈ ਕੀਤੀ ਜਾ ਰਹੀ ਹੈ ਜਿਸ ਤਹਿਤ ਸੀਆਈਏ ਸਟਾਫ ਜੀਰਾ ਦੀ ਇੱਕ ਟੀਮ ਨੇ ਮੁਖਵਰ ਖਾਸ ਨੇ ਤਲਾਹ ਦਿੱਤੀ ਕਿ ਜਸਵਿੰਦਰ ਸਿੰਘ ਉਰਫ ਬੱਗੂ ਪੁੱਤਰ ਚਮਨ ਸਿੰਘ ਵਾਸੀ ਪਿੰਡ ਲੱਖਾ ਸਿੰਘਵਾਲਾ 86 ਥਾਣਾ ਮੰਮਦੋਟ ਨਜਾਇਜ਼ ਖਿਆਰਾ ਦਾ ਕੰਮ ਕਰਦਾ ਹੈ ਤੇ ਇਸ ਵਕਤ ਪਿੰਡ ਫੇਰੋਕੇ ਵਿਖੇ ਖੜਾ ਗਕਾ ਦਾ ਇਜ਼ਹਾਰ ਕਰ ਰਿਹਾ ਜਿਸ ਤੇ ਕਾਰਵਾਈ ਕਰਦਾ ਜਸਵਿੰਦਰ ਸਿੰਘ ਕੋਲੋਂ ਤਨ ਨਜਾਇਜ਼ ਪਿਸਤਲ ਅਤੇ ਤਿੰਨ ਮੈਗਜ਼ੀਨ ਅਤੇ 10 ਜਿੰਦਾ ਰੌਂਦ ਦਾ ਸਵੇਦ ਨੂੰ ਉਸ ਨੂੰ ਕਾਬੂ ਕੀਤਾ ਗਿਆ ਇਸੇ ਤਰ੍ਹਾਂ ਹੀ ਮਕੂਦ ਦੀ ਪੁਲਿਸ ਨੇ ਵੀ ਨਾਕਾਬੰਦੀ ਕਰਕੇ ਚੈਕਿੰਗ ਦੌਰਾਨ ਸਾਗਰ ਉਰਫ ਤੇਜੀ ਪੁੱਤਰ ਜਸਵੰਦਰ ਸਿੰਘ ਵਾਸੀ ਗਲੀ ਨੰਬਰ 4 ਗੋਲਭਾਗ ਫਿਰੋਜ਼ਪੁਰ ਸ਼ਹਿਰ ਥਾਣਾ ਸਿਟੀ ਫਿਰੋਜ਼ਪੁਰ ਨੂੰ ਇੱਕ ਨਜਾਇਜ਼ ਪਿਸਤਲ ਦੋ ਮੈਗਜ਼ੀਨ ਪੰਜ ਜਿੰਦਾ ਰੌਂਦ ਅਤੇ ਦੋ ਖੋਲਾ ਸਵੇਦ ਕਾਬੂ ਕੀਤਾ ਹੈ ਦਰਾਨੇ ਤਪਤੀਸ਼ ਦੋਸ਼ੀ ਕੋਲੋਂ ਦੋ ਨਜਾਇਜ਼ ਪਿਸਤਲ ਅਤੇ ਦੋ ਮੈਗਜ਼ੀਨ ਹੋਰ ਬਰਾਮਦ ਕੀਤੇ ਗਏ ਹਨ ਹਾਂਜੀ ਬੜੇ ਜਿਹੜਾ ਸਾਡਾ ਬਹੁਤ ਵਧੀਆ ਕਾਰਗੁਜ਼ਾਰੀ ਹੋਈ ਹੈ ਜਿਹੜਾ ਗੈਂਗਸਟਰਾਂ ਤੇ ਵਾਰ ਚੱਲ ਰਿਹਾ ਜਿਹੜਾ ਪੰਜਾਬ ਪੁਲਿਸ ਦੀ ਮਹਿਮ ਪੰਜਾਬ ਸਰਕਾਰ ਦੀ ਮਹਿਮ ਚੱਲ ਰਹੀ ਹੈ ਇਸ ਦੇ ਦੌਰਾਨ ਚੰਗੀ ਕਾਮਯਾਬੀ ਮਿਲੀ ਹੈ ਜਿਸ ਦੇ ਵਿੱਚ ਸਾਡੇ ਦੋ ਕੇਸਿਸ ਦਰਜ ਕਰਕੇ ਇੱਕ ਸੀਆਈਏ ਜ਼ੀਰਾ ਜ਼ੀਰਾ ਦੀ ਸਾਰੀ ਟੀਮ ਤੇ ਡੀਐਸਪੀ ਡੀ ਐਸਪੀ ਡੀ ਸਾਹਿਬ ਦੀ ਸੁਪਰਵੀਜ਼ਨ ਤੇ ਇੱਥੇ ਮਕਦਮਾ ਨੰਬਰ 23 ਦਰਜ ਕਰਕੇ थाना सदर ਜ਼ੀਰਾ ਇੱਕ ਜਸਵਿੰਦਰ ਸਿੰਘ ਔਰ ਬੱਗੂ ਨੂੰ ਗ੍ਰਿਫਤਾਰ ਕੀਤਾ ਤੇ ਉਹ ਪੁੱਤਰ ਚਮਨ ਵਾਸੀ ਪਿੰਡ ਲੱਖਾ ਸਿੰਘ ਵਾਲਾ ਹਾਥੜ थाना ਮਾਮਦੋੜ ਦਾ ਤੇ ਇਸ ਤੋਂ ਇੱਕ ਗਲੌਕ ਇੱਕ 30 ਬੋਰ ਪਿਸ ਦੋ 30 ਬੋਰ ਪਿਸਟਲ ਤੇ ਦੋ ਮੈਗਜ਼ੀਨ ਤੇ ਦੋ ਕੈਟਰਿਜਸ ਗਲੌਕ ਦੇ ਤੇ ਅੱਠ 30 ਬੋਰ ਦੇ ਕੈਟਰਿਜਸ ਇਤੋਂ ਬਰਾਮਦ ਹੋਏ ਆ ਤੇ ਟੋਟਲ ਤਿੰਨ ਵੈਪਨ ਹੋ ਗਏ ਤਿੰਨ ਮੈਗਜ਼ੀਨ ਤੇ 10 ਕੈਟਰਿਜਸ ਹੋ ਗਏ ਇਵੇਂ ਇੱਕ ਮੁਕੱਦਮਾ ਨੰਬਰ 24 ਅ ਦਰਜ ਕੀਤਾ ਹੈ ਥਾਣਾ ਮਖੂ ਦੇ ਵਿੱਚ ਇਹਦੇ ਵਿੱਚ ਡੀਐਸਪੀ ਜ਼ੀਰਾ ਐਸਪੀਡੀ ਸਾਹਿਬ ਦੀ ਸੁਪਰਵਾਈਜ਼ਨ ਚ ਐਸਐਚਓ ਮਖੂ ਵੱਲੋਂ ਇਹ ਕਾਰਵਾਈ ਕਰਦੇ ਸਾਗਰ ਉਰਫ ਤੇਜੀ ਉਮਰ ਕਰੀਬ 230 ਸਾਲ ਹੈ ਪੁੱਤਰ ਜਸਵਿੰਦਰ ਵਾਸੀ ਗਲੀ ਨੰਬਰ 4 ਗੋਲਬਾਗ ਫਿਰੋਜ਼ਪੁਰ ਸ਼ਹਿਰ ਦਾ ਰਹਿਣ ਵਾਲਾ ਤੇ ਇਹ ਇਸ ਨੂੰ ਗ੍ਰਿਫਤਾਰ ਕਰਕੇ ਇਸ ਦੇ ਪਾਸੋਂ ਵੀ ਤਿੰਨ ਪਿਸਟਲ ਦੋ 30 ਬੋਰ ਦੇ ਇੱਕ 32 ਬੋਰ ਦਾ ਜਿਹੜਾ ਦੇਸੀ ਪਿਸਤੌਲ ਹੈ ਦੋ 30 ਬੋਰ ਦੇ ਪਿਸਤਲ ਦੋ ਮੈਗਜ਼ੀਨ ਪੰਜ ਕਾਰਟ੍ਰਿਜ ਟੋਟਲ ਤਿੰਨ ਵੈਪਨ ਇਹਦੇ ਤੋਂ ਬਰਾਮਦ ਹੋਇਆ ਚਾਰ ਮੈਗਜ਼ੀਨਾ ਪੰਜ ਕਾਰਟ੍ਰਿਜ ਦੋ ਚੱਲੇ ਹੋਏ ਰੌਂਡ ਬਰਾਮਦ ਹੋਇਆ ਟੋਟਲ ਇਹ ਦੋਨਾਂ ਕੇਸਸ ਦੇ ਵਿੱਚ 6 ਪਿਸਟਲ ਹੈ ਵੈਪਨ ਸੱਤ ਮੈਗਜ਼ੀਨਾ 15 ਕਾਰਟ੍ਰਿਜ ਤੇ ਦੋ ਚੱਲੇ ਹੋਏ ਕਾਰਤੂਸ ਐਮਪਟੀ ਰੌਂਡਸ ਉਹ ਇਹਨਾਂ ਤੋਂ ਬਰਾਮਦ ਹੋਏ ਆ ਇੱਥੇ ਦੱਸਣ ਵਾਲੀ ਗੱਲ ਹੈ ਵੀ ਜੀ ਇਹ ਦੋਨੇ ਜਣੇ ਕਈ ਕੇਸਸ ਦੇ ਵਿੱਚ ਪਹਿਲਾਂ ਜਿਹੜਾ ਜਸਵਿੰਦਰ ਔਰ ਬੱਗੂ ਆ ਉਹ ਉਹਦੇ ਤੇ ਪਹਿਲਾਂ ਪਰਚਾ ਨਹੀਂ ਹੈ ਬਟ ਉਹ ਸਾਡੀ ਪੁਛਗਿਸਤ ਤੋਂ ਆਇਆ ਕੁਝ ਹੋਰ ਕ੍ਰਿਮੀਨਲ ਐਕਟੀਵਿਟੀਆਂ ਦੇ ਵਿੱਚ ਹੋ ਇਨਵੋਲਡ ਰਿਹਾ ਹੈ ਡਰੱਗਸ ਦੇ ਵਿੱਚ ਵੀ ਇਨਵੋਲਡ ਰਿਹਾ ਤੇ ਇੱਕ ਸਾਗਰ ਉਰਫ ਤੇਜੀ ਹੈ ਜਿਹੜਾ ਇਹ ਇਹਦੇ ਤੇ ਪਹਿਲਾ ਪਰਚੇ ਦਰਜ ਹੈ ਜਿਵੇਂ ਤੇ ਸੱਤ ਮੁਕੱਦਮੇ ਦਰਜਾ ਪਹਿਲਾਂ ਤੇ ਉਧਰ ਆ ਜਾ ਤੁਸੀਂ ਇਹਦੇ ਸੱਤ ਮੁਕੱਦਮੇ ਦਰਜਾ ਜਿਨ੍ਹਾਂ ਦੇ ਵਿੱਚ ਐਨਡੀਪੀਐਸ ਦੇ ਤੇ ਇਹਦੇ ਤੇ ਆ છે ਇਹ જ એક दुसरे પાસપોર્ટ બના કે જા રહે ਸੀਗਾ ਜਿਹੜਾ ਗਲਤ ایڈریس ਦੱਸ ਕੇ ਤੇ ਉਹ ਇਸੇ 에어ਪੋਰਟ ਤੋਂ ਫੜਿਆ ਗਿਆ ਸੀ ਕੋ ਪਰਚਾ ਦਰ ਸੀ ਐਸ ਐਸ او ਸੀ ਦੇ ਵੀ 399 ਦੇ ਪਰਚਾ ਦਰ ਜਹ ਤੇ ਲੜਾਈ ਝਗੜੇ ਦੇ ਤੇ ਇੱਕ ਪ੍ਰੈਸ ਰეკਟ ਦਾ ਪਰਚਾ ਦਰ ਇਹਦੇ ਤੇ ਅੱਜ ਜਿसरी ਕਿਸੇ ਮਾਰਾ ਤੁਨ ਜਾਂਮ ਦੇਣਾ ਸੀ ਸਰ ਕੀ ਦੇਖੋ ਜੀ ਇਹ ਇਹਨਾਂ ਦੀ ਪੁਸ਼ਗਿਸ਼ ਚੱਲ ਰਹੀ ਆ ਤੇ ਜਿਹੜਾ ਇਹਨਾਂ ਤੋਂ ਜੋ ਵੀ ਅੱਗੇ ਪੁਛਗਿਸਤ ਤੋਂ ਸਾਹਮਣੇ ਆਊਗਾ ਉਸ ਤੋਂ ਅਸੀਂ ਅਗਲੀ ਕਾਰਵਾਈ ਵੀ ਕਰਾਂਗੇ ਇਸ ਦੇ ਨਾਲ ਦੇ ਸਾਥੀਆਂ ਨਾਲ ਬੋਲਣਗੇ ਜਿਹੜਾ ਉਹ ਪੁਛਗਿਸਤ ਚੱਲ ਰਹੀ ਹੈ ਜੀ ਵੈਸੇ ਇਹਦੇ ਹੁਣ ਤੱਕ ਦੇ ਕਹਿਣ ਮੁਤਾਬਕ ਤਾਂ ਇਹ ਕਹਿੰਦਾ ਅਸੀਂ ਚਲਾ ਕੇ ਦੇਖਿਆ ਸੀਗਾ ਵੀ ਚੱਲਦਾ ਤੇ ਉੱਥੇ ਯੂਜ਼ ਕੀਤੇ ਆ ਤੇ ਬਾਕੀ ਜਿਹੜਾ ਇਹਨਾਂ ਪੁਛਗਿਸਤ ਚੱਲ ਰਹੀ ਹੈ ਸ਼ਰਾਰਤੀ ਅਨਸਰ ਹੈ ਗਲਤ ਅਨਸਰ ਹੈ ਤੇ ਇਹ ਨਾ ਤੇ ਫਿਰ ਮਮਦੂਦ ਇਲਾਕਾ ਬਿਲਕੁਲ ਪਾਕਿਸਤਾਨ ਤੋਂ ਹੈ ਏਰੀਆ ਹੈ ਤੇ ਕੀ ਇਹ ਹਜ਼ਾਰ ਕਿ ਪਾਕਿਸਤਾਨ ਤੋਂ ਬਿਲਕੁਲ ਜੀ ਇਹ ਜਿਹੜਾ ਬਲੌਕ ਹੈ ਪਾਕਿਸਤਾਨ ਤੋਂ ਹੀ ਹੈ ਦੂਸਰੇ ਵੀ ਵੈਪਨ ਜਿਹੜੇ ਪੁਸ਼ਗਿਸ ਤੋਂ ਸਾਹਮਣੇ ਆਏ ਵੀ ਉੱਥੋਂ ਹੀ ਪਾਕਿਸਤਾਨ ਤੋਂ ਹੀ ਬਣਾਏ ਹੋਏ